ਸਪੀਕਰਾਂ ਵਾਲੇ ਭਾਈ ਦੇ ਭਾਈਆਂ ਦੇ ਪ੍ਰੋਗਰਾਮ ਮੇਲੇ ਦੇ ਵਿੱਚ ਇਕੱਤਰ ਹੋਇਆ। ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਨਾਮ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ ਐ।
ਇਹ ਉਸ ਦੀ ਨਜ਼ਰ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਮੈਂ ਨੀਵੀਂ ਮੇਰਾ ਮੁਰਸ਼ਦ ਉੱਚਾ, ਅਸੀਂ ਸੰਗ ਉੱਚਿਆਂ ਦੇ ਲਾਈ, ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਉਹ ਨਿਭਾਉਂਦੇ ਨੇ। ਪਹਿਲਾਂ ਵੀ ਪੰਦਰਾਂ ਮੇਲੇ ਲੱਗ ਚੁੱਕੇ ਨੇ ਜਮਲਾ ਜੀ ਦੇ, ਜੋ ਕਿ ਰਿਕਾਰਡ ਤੋੜ ਇਕੱਠ, ਜਿਨ੍ਹਾਂ ਦਾ ਰਿਜ਼ਲਟ ਵੀ ਰਿਕਾਰਡ ਤੋੜ ਹੋਇਆ, ਜਿੱਥੇ ਕਿ ਬਹੁਤ ਵੀਆਈਪੀ ਬੰਦੇ, ਬਹੁਤ ਤਕੜੇ ਤਕੜੇ ਸਿਰਮੌਰ ਗਾਇਕ ਪਹੁੰਚੇ ਨੇ।
ਡਾਢਾ ਪੈ ਗਿਆ ਪਵਾੜਾ ਗੋਰੇ ਰੰਗ ਦਾ ਨੀ ਘੂਰ ਘੂਰ ਜੱਗ ਤੱਕਦਾ। ਡਾਢਾ ਪੈ ਗਿਆ ਪਵਾੜਾ ਗੋਰੇ ਰੰਗ ਦਾ ਨੀ ਘੂਰ ਘੂਰ ਜੱਗ ਤੱਕਦਾ।
ਚਿੱਟਿਆਂ ਦੰਦਾਂ ਤੇ ਪੈ ਗਏ ਬਰੇਤੀ, ਡੂੰਘੇ ਪੈ ਗਏ ਕਾਸੇ, ਲੌਂਗ ਕਜਾ ਮਿੱਤਰਾ ਮਛਲੀ ਪਾਉਣਗੇ ਮਾਪੇ, ਲੌਂਗ ਕਜਾ ਮਿੱਤਰਾ ਮਛਲੀ ਪਾਉਣਗੇ ਮਾਪੇ।
ਅੰਬਰਸਰ ਤੋਂ ਸੂਟ ਸਵਾ ਦੂੰ, ਪਟਿਆਲੇ ਤੋਂ ਨਾਲਾ ਹੁਣੇ ਕਢਾ ਦੇਊਂਗਾ, ਲੌਂਗ ਬੁਰਜੀਆਂ ਵਾਲਾ ਹੁਣੇ ਕਢਾ ਦੇਊਂਗਾ, ਲੌਂਗ ਬੁਰਜੀਆਂ ਵਾਲਾ।
ਅੱਜ ਦੇ ਮੇਲੇ ਵਿੱਚ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਸਰਦਾਰ ਬਲਵਿੰਦਰ ਸਿੰਘ ਜੀ ਲੁਹਾਰਾ, ਇਹਨਾਂ ਦਾ ਜ਼ਿਕਰ ਇਹ ਕੋਈ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਸਾਰਿਆਂ ਵੱਲੋਂ, ਜੋ ਵੀ ਮੇਰੇ ਵੀਰ ਬੈਠੇ ਨੇ ਉਹਨਾਂ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਉਸ ਵਾਹਿਗੁਰੂ ਨੇ ਇਹਨਾਂ ਦੀ ਇਸ ਲਗਨ ਤੋਂ ਖੁਸ਼ ਹੋ ਕੇ ਮੇਲ ਮਿਲਾਉਂਦੇ ਨੇ। ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ, ਇਹ ਸਾਰਿਆਂ ਨੂੰ ਆਪਾਂ ਨੂੰ ਕਿਤੋਂ ਦੀ ਕਿਤੋਂ, ਕੋਈ ਨਕੋਦਰ ਤੋਂ, ਕੋਈ ਮਲੇਰਕੋਟਲੇ, ਕੋਈ ਚੰਡੀਗੜ੍ਹ ਤੋਂ, ਕੋਈ ਬਠਿੰਡੇ ਤੋਂ, ਸਾਰਿਆਂ ਨੂੰ ਇੱਕ ਥਾਂ ਤੇ ਇਹਨਾਂ ਨੇ ਇਕੱਠੇ ਕਰ ਲਿਆ। ਇਹਨਾਂ ਦੀ ਇਸ ਖੁਸ਼ੀ ਤੋਂ ਖੁਸ਼ ਹੋ ਕੇ ਉਸ ਵਾਹਿਗੁਰੂ ਪਰਵਰਦਿਗਾਰ ਨੇ ਇਹਨਾਂ ਦੇ ਉੱਪਰ ਰਹਿਮਤ ਕੀਤੀ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਇਹਨਾਂ ਨੂੰ ਪੋਤੇ ਦੀ ਦਾਤ ਬਖਸ਼ੀ ਹੈ। ਪਿੱਛੇ ਨੌਂ ਮਾਰਚ ਨੂੰ ਉਹਨਾਂ ਦੇ ਖੁਸ਼ੀ ਦੇ ਵਿੱਚ ਇਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਵੀ ਪ੍ਰਕਾਸ਼ ਕਰਾਇਆ ਸੀ, ਉਹਦਾ ਭੋਗ ਪਿਆ।
ਸੋ ਅਸੀਂ ਸਾਰਿਆਂ ਵੱਲੋਂ ਬਾਬਾ ਜੀ ਨੂੰ ਇਸ ਦੀ ਵਧਾਈ ਦਿੰਦੇ ਹਾਂ ਅਤੇ ਕਾਮਨਾ ਕਰਦੇ ਹਾਂ ਉਸ ਵਾਹਿਗੁਰੂ ਅੱਗੇ ਵੀ ਉਸ ਬੱਚੇ ਨੂੰ ਲੰਮੀਆਂ ਉਮਰਾਂ ਕਰੇ, ਤਰੱਕੀਆਂ ਬਖਸ਼ੇ ਤੇ ਇਹਨਾਂ ਵਾਂਗੂ ਹੀ ਮਹਿਕਾ ਛੱਡਦਾ ਹੋਵੇ।
ਹਰਾ ਡੋਰੀਆ ਸਿਰ ਤੇ ਲੈ ਕੇ ਮੈਂ ਬਣ ਗਈ ਰਾਤੋਂ ਤਾਂ, ਹਾਏ ਨੀ ਮੇਰਾ ਦਿਲ ਮੰਗਦਾ, ਦਿਲ ਮੰਗਦਾ ਲੰਬੜਦਾਰ ਪੋਤਾ, ਹਾਏ ਨੀ ਮੇਰਾ ਦਿਲ ਮੰਗਦਾ।
ਹੱਸ ਬੱਲੀਏ ਨੀ ਕੁਝ ਦੱਸ ਬੱਲੀਏ, ਮੈਂ ਤੈਨੂੰ ਰੁੱਸੀ ਨੂੰ ਰੋਜ਼ ਮਨਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ।
ਜੇ ਮੁੰਡਿਆ ਵੇ ਨਿੱਤ ਮੁੰਡਿਆਂ 'ਚ ਬਹਿ ਕੇ ਰਾਤ ਟਲੀ ਕਰ ਆਉਣਾ ਸੀ।
ਤੱਕਲੇ ਦੇ ਵਾਲੀ ਕੱਢ ਲੈ, ਤੇਰਾ ਤੰਦ ਨਾ ਲਪੇਟਿਆ ਜਾਵੇ। ਵਲਾਂ ਵਾਲੀ ਗੱਲ ਸੁਣ ਕੇ ਜੱਗ ਹੋਰ ਨਾ ਵਲੇਵਾ ਕੋਈ ਪਾਵੇ। ਤੱਕਲੇ ਦੇ ਵਾਲੀ ਕੱਢ ਲੈ, ਤੇਰਾ ਤੰਦ ਨਾ ਲਪੇਟਿਆ ਜਾਵੇ। ਵਲਾਂ ਵਾਲੀ ਗੱਲ ਸੁਣ ਕੇ ਜੱਗ ਹੋਰ ਨਾ ਵਲੇਵਾ ਕੋਈ ਪਾਵੇ। ਤੱਕਲੇ ਦੇ ਵਾਲੀ ਕੱਢ ਲੈ।
ਵੀ ਸਭ ਤੋਂ ਪਹਿਲਾਂ ਤਾਂ ਇੱਕ ਬੇਨਤੀ ਹੈ ਭਾਈ, ਗੁਰੂ ਕਾ ਲੰਗਰ ਤਿਆਰ ਆ, ਜਿਹਨੇ ਚਾਹ ਪਾਣੀ ਛਕਣਾ ਚਾਹ ਪਾਣੀ ਛਕ ਸਕਦਾ ਹੈ, ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਵੀ ਛਕ ਸਕਦਾ ਹੈ, ਹਨਾ। ਉਸ ਤੋਂ ਬਾਅਦ ਰੂਹ ਦੀ ਖੁਰਾਕ ਵੀ ਆਪਾਂ ਨਾਲ ਨਾਲ ਚੱਲਦੀ ਹੈ, ਜਿਸਮ ਦੇ ਨਾਲ ਰੂਹ ਦੀ ਖੁਰਾਕ ਵੀ ਚੱਲੂਗੀ। ਤੇ ਸਾਡੇ ਕੋਲੇ ਬਹੁਤ ਵਧੀਆ ਵਧੀਆ ਸਾਰੀ ਵਧੀਆ ਨੇ, ਰੱਬ ਦਾ ਨਾਮ ਵੀ ਸਭ ਤੋਂ ਵਧੀਆ ਹੈਗਾ, ਤੇ ਜੋ ਸਰੀਰ ਨੂੰ ਪ੍ਰੇਮ ਕਰਦਾ ਸਾਰੇ ਵਧੀਆ ਨੇ। ਮੇਰੀ ਦਿਲੋਂ ਜਿੰਨੇ ਵੀ ਸਰੋਤੇ ਆਏ ਨੇ ਜਾਂ ਆਉਣ ਵਾਲੇ ਨੇ, ਆ ਰਹੇ ਨੇ, ਦੂਰੋਂ ਆਉਣੇ ਨੇਗੇ, ਕਈਆਂ ਦੇ ਫੋਨ ਆ ਚੁੱਕੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਬਾਬਾ ਜੀ ਵੱਲੋਂ, ਪੂਰੀ ਟੀਮ ਵੱਲੋਂ ਜੀ ਆਇਆਂ ਕਹਿੰਦਾ, ਇੱਕ ਇੱਕ ਕਦਮ ਉਹਨਾਂ ਚੱਲ ਕੇ ਸਿਰ ਮੱਥੇ ਕਬੂਲ ਕਰਦੇ ਹਾਂ। ਆਸ ਰੱਖਦੇ ਹਾਂਗੇ ਵੀ ਉਹ ਅਸ਼ੀਰਵਾਦ ਵੀ ਦੇ ਕੇ ਜਾਣਗੇ, ਆਉਣ ਵਾਲਾ ਮੇਲਾ ਇਦੋਂ ਵੀ ਦਿਲ ਚਾ ਦੁੱਗਣੀ ਤੇ ਚਾਰ ਚੌਗਣੀ ਤਰੱਕੀ ਕਰੇ।
ਜੇਠ ਜਠਾਣੀ ਅੰਦਰ ਸੌਂਦੇ, ਤੇਰਾ ਮੰਜਾ ਦਰ ਵਿੱਚ ਵੇਖੀ ਭੜਥੂ ਪੈ ਗਿਆ, ਭੜਥੂ ਪੈ ਗਿਆ ਘਰ ਵਿੱਚ ਵੇਖੀ ਭੜਥੂ ਪੈ ਗਿਆ, ਭੜਥੂ ਪੈ ਗਿਆ ਘਰ ਵਿੱਚ ਵੇ।
ਭਲੀਏ ਲੋਕੇ ਕੀ ਲੈਣਾ ਪਛਤਾਈਆਂ ਗੰਢਾਂ ਖੋਲਣ ਤੋਂ ਮੈਂ ਡਰਦਾ ਰਹਿੰਦਾ, ਘਰਦਿਆਂ ਨਾਲ ਉੱਚਾ ਬੋਲਣ ਤੋਂ ਮੈਂ ਡਰਦਾ ਰਹਿੰਦਾ, ਘਰਦਿਆਂ ਨਾਲ ਉੱਚਾ ਬੋਲਣ ਤੋਂ।
ਪਹੁੰਚੇ ਹੋਏ ਨੇ ਸਾਡੇ ਕੋਲੇ ਸਰਦਾਰ ਹਾਕਮ ਸਿੰਘ ਜੀ, ਗਹਿਣਾ, ਸਰਦਾਰ ਹਰਦੇਵ ਸਿੰਘ ਜੀ, ਸੁਖਦੇਵ ਸਿੰਘ ਮੋਠਾ, ਬਲਵਿੰਦਰ ਸਿੰਘ ਭਦੌੜ, ਇਹ ਵੀ ਜਾਣ ਪਛਾਣ ਦੇ ਮੁਹਤਾਜ ਨੇ। ਸਾਰੇ ਸਪੀਕਰਾਂ ਵਾਲੇ ਨੇ, ਘਰ ਦੇ ਵੀ ਸਪੀਕਰ ਨੇ ਇਹਨਾਂ ਦੇ। ਮੇਰੇ ਕੋਲ ਬੈਠੇ ਨੇ ਸਰਦਾਰ ਮੋਹਨ ਸਿੰਘ ਜੀ ਕਲੇਰ, ਜੋ ਇੱਕ ਬਹੁਤ ਵਧੀਆ ਅਹੁਦੇ ਤੋਂ ਬੈਂਕ ਦੇ ਵਿੱਚ ਰਿਟਾਇਰਡ ਹੋਏ ਨੇ ਆਪਣੇ ਕੋਲੇ, ਉਹ ਵੀ ਵਿੱਚ ਪਹੁੰਚੇ ਹੋਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਗਾ। ਬਾਕੀ ਮੈਂ ਬੇਨਤੀ ਕਰਦਾ ਆਪਣੇ ਸ਼ਰਮਾ ਜੀ, ਲੇਖਕ ਨੇ ਜਿਹੜੇ, ਉਹਨਾਂ ਨੇ ਬਹੁਤ ਕਿਤਾਬਾਂ ਲਿਖੀਆਂ ਨੇ, ਜੇ ਮੇਰੀ ਆਵਾਜ਼ ਸੁਣਦੇ ਹੋਣ। ਅੱਛਾ, ਉਹਨਾਂ ਦਾ ਫੋਨ ਆਇਆ ਹੋਇਆ ਵੀ ਉਹ ਇੱਕ ਦੋ ਮਿੰਟ ਤੁਹਾਡੇ ਨਾਲ ਰੂਬਰੂ ਕਰਾਂਗੇ। ਉਹ ਬਹੁਤ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ, ਹਥੂਈ ਸਾਹਿਬ ਨਾਲ ਹੀ ਜੁੜੇ ਹੋਏ ਨੇਗੇ। ਇੱਕ ਸਾਡੇ ਕੋਲੇ ਹਰਭਜਨ ਸਿੰਘ ਜੀ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਵਿਊ ਇਹ ਦੇਣਗੇ। ਬਾਕੀ ਮੈਂ ਕਹਿੰਦਾ ਵੀ ਹੁਣ ਜੇ ਇਹਦੇ ਵਿੱਚ ਨਾਲ ਦੀ ਨਾਲ ਗੱਲਾਂ ਬਾਹਲਾ ਪਾਉਂਦੇ ਤਾਂ ਬੋਰ ਹੁੰਦਾ, ਵੀ ਗੀਤ ਵੀ ਕੋਈ ਕਰਮਜੀਤ ਧੂਰੀ ਵਾਲੇ ਦਾ ਜਾਂ ਕਿਸੇ ਦਾ ਲਾਇਆ ਜਾ ਵਧੀਆ ਜਿਹਾ, ਪੱਥੇ ਹੀ ਚੱਲਣ ਦਿਓ, ਬੀਬਾ ਦੇ ਚੱਲਣ ਦਿਓ।
ਲੈ ਨੀ ਹੋਰ ਬੋਲਦਾ, ਲੈ ਨੀ ਹੋਰ ਬੋਲਦਾ, ਸੁਣੋ ਲੰਬੜਾਂ ਦਾ ਮੁੰਡਾ ਬੋਲੀ ਹੋਰ ਬੋਲਦਾ, ਸੁਣੋ ਲੰਬੜਾਂ ਦਾ ਮੁੰਡਾ ਬੋਲੀ ਹੋਰ ਬੋਲਦਾ।
ਲੈ ਬਈ ਕੌਣ ਨੱਚਦੇ, ਲੈ ਬਈ ਕੌਣ ਟੱਪਦੇ, ਕੁੜੀ ਹਾਣ ਦੀ ਗਿੱਧੇ ਦੇ ਵਿੱਚ ਫੇਰੇ ਮੱਚਦੇ, ਕੁੜੀ ਹਾਣ ਦੀ ਗਿੱਧੇ ਦੇ ਵਿੱਚ ਫੇਰੇ ਮੱਚਦੇ।
ਤੇ ਮੈਂ ਬੇਨਤੀ ਕਰਦਾ ਸ਼ਰਮਾ ਜੀ ਨੂੰ, ਜੋ ਕਿ ਬਹੁਤ ਉੱਘੇ ਲੇਖਕ ਨੇ, ਬਹੁਤ ਕਿਤਾਬਾਂ ਇਹਨਾਂ ਦੀਆਂ, ਉਹ ਆਪਣੇ ਦੋ ਚਾਰ ਵਿਚਾਰ ਜੋ ਵੀ ਹੈਗਾ ਇੱਥੇ ਦੱਸਣਗੇ। ਆਜੋ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਬਾਵਾ ਲੋਹਾਰੇ ਵਾਲਿਆਂ ਦੇ ਸੱਦੇ ਦੇ ਉੱਤੇ ਸਪੀਕਰਾਂ ਵਾਲੇ ਮਿੱਤਰ ਪਿਆਰਿਆਂ ਦੇ ਮੇਲੇ ਦੇ ਵਿੱਚ ਇਕੱਤਰ ਸਮੂਹ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਜੀ ਦਾ ਦੇਣ ਨਹੀਂ ਦੇ ਸਕਦੇ। ਇੱਕ ਪਾਸੇ ਲੋਕ ਸੰਗੀਤ ਮੇਲੇ ਕਰਾਉਂਦੇ ਨੇ ਯਮਲਾ ਜੱਟ ਜੀ ਦੀ ਯਾਦ ਦੇ ਵਿੱਚ, ਤੇ ਇੱਕ ਮੇਲਾ ਉਹ ਸਾਡਾ ਕਰਾਉਂਦੇ ਨੇ ਜਿਨ੍ਹਾਂ ਨੇ ਪੰਜਾਬ ਦਾ ਲੋਕ ਵਿਰਸਾ ਜੋ ਬਦਲਦੇ ਦੌਰ ਦੇ ਵਿੱਚ ਤਵਿਆਂ ਦੇ ਵਿੱਚ ਰਿਕਾਰਡ ਹੋਇਆ, ਕੈਸਟਾਂ ਦੇ ਵਿੱਚ ਰਿਕਾਰਡ ਹੋਇਆ, ਤੇ ਜਿੰਨੇ ਵੀ ਸੱਜਣਾਂ ਨੇ ਉਸ ਰਿਕਾਰਡ ਆਵਾਜ਼ਾਂ ਨੂੰ, ਤਵਿਆਂ ਨੂੰ, ਕੈਸਟਾਂ ਨੂੰ ਸਾਂਭ ਕੇ ਰੱਖਿਆ ਹੋਇਆ ਗਾ, ਜਿਹਦੇ ਵਿੱਚ ਸਾਡੇ ਕੋਲ ਬਹੁਤ ਦੁਰਲੱਭ ਆਵਾਜ਼ਾਂ, ਉਹਨਾਂ ਦੇ ਵਿੱਚ ਬਹੁਤ ਹੀ ਉੱਚ ਪਾਏ ਦੀ ਕਵਿਤਾ ਤੇ ਬਹੁਤ ਵਡਮੁੱਲੇ ਸੰਗੀਤ ਦੇ ਵਿੱਚ ਰਿਕਾਰਡ ਹੋਈ ਹੋਈ ਹੈ, ਜਿਹਦੇ ਵਿੱਚ ਸਾਡੀਆਂ ਗਾਇਨ ਸ਼ੈਲੀਆਂ, ਸਾਡਾ ਇੱਕ ਖਾਸ ਦੌਰ ਦਾ ਸੱਭਿਆਚਾਰ ਤੇ ਸਾਡੀਆਂ ਉਹ ਪੰਜਾਬ ਦੀਆਂ ਲੋਕ ਵਾਰਾਂ, ਲੋਕ ਵਿਰਸਾ, ਲੋਕ ਨਾਇਕਾਂ ਦੀਆਂ ਉਹ ਬਾਤਾਂ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਤੁਰਦੀਆਂ ਰਹਿਣਗੀਆਂ ਤੇ ਸਾਡੇ ਸੱਜਣ ਮਿੱਤਰਾਂ ਨੇ ਸਾਂਭੀਆਂ ਹੋਈਆਂ ਨੇ, ਤੇ ਉਹਨਾਂ ਸੱਜਣ ਮਿੱਤਰਾਂ ਨੂੰ ਲੋਹਾਰਾ ਸਾਹਿਬ ਨੇ ਸਾਂਭਿਆ ਹੋਇਆ ਹੈਗਾ ਤੇ ਸਾਨੂੰ ਇਕੱਠਾ ਕਰਦੇ ਨੇ, ਮੇਲਾ ਲਾਉਂਦੇ ਨੇ, ਘਰ ਬੁਲਾਉਂਦੇ ਨੇ। ਸੋ ਅਸੀਂ ਲੋਹਾਰਾ ਸਾਹਿਬ ਦੇ ਵੀ ਬਹੁਤ ਧੰਨਵਾਦੀ ਹਾਂ।
ਤੇ ਜਿਨ੍ਹਾਂ ਨੇ ਇਹ ਸਾਰੀਆਂ ਰਿਕਾਰਡ ਸਾਂਭ ਕੇ ਰੱਖੇ ਹੋਏ ਨੇ, ਉਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ। ਨਾਲ ਹੀ ਸਾਡੇ ਬਾਵਾ ਰਿਕਾਰਡ ਵਾਲੇ ਹੁੰਦਲ ਸਾਹਿਬ, ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ, ਜਿਹੜੇ ਅੱਜ ਦੀ ਸਾਡੀ ਇਸ ਬੜੀ ਨਾਯਾਬ ਮਹਿਫਲ ਨੂੰ ਲੋਕਾਂ ਦੇ ਵਿੱਚ ਲਿਜਾ ਰਹੇ ਨੇ, ਆਨਲਾਈਨ ਉਹਨੂੰ ਜਿਹੜਾ ਗਾ ਲਾਈਵ ਜਿਹੜਾ ਟੈਲੀਕਾਸਟ ਕਰ ਰਹੇ ਨੇ। ਅੱਜ ਦੇ ਇਸ ਮੇਲੇ ਦੇ ਵਿੱਚ ਪੰਜਾਬ ਦੇ ਨਾਮੀ ਲੇਖਕ, ਜਿਨ੍ਹਾਂ ਨੇ ਲੋਕ ਸੰਗੀਤ ਦੇ ਉੱਤੇ ਖੋਜ ਕੀਤੀ ਆ, ਹਰਦਿਆਲ ਥੂਹੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਇਸ ਸਾਰੀ ਵਿਰਾਸਤ ਨੂੰ ਸਾਂਭਣ ਵਾਲੇ ਤੇ ਨਾਲ ਹੀ ਇਸ ਨੂੰ ਲੋਕਾਂ ਦੇ ਵਿੱਚ ਲਿਜਾਣ ਵਾਲੇ ਜਲਾਲ ਤੋਂ ਹਰਮੰਦਰ ਜਲਾਲ ਹੋਰਾਂ ਦਾ ਜਥਾ ਤੂੰਬੇ ਅਲਗੋਜ਼ੇ ਦੇ ਰੰਗ ਵੀ ਪੇਸ਼ ਕਰੂਗਾ ਤੇ ਚਮਕੌਰ ਸਿੰਘ ਸੇਖੋਂ ਭੂਤਨਿਆਂ ਵਾਲੇ, ਜਿਨ੍ਹਾਂ ਦੇ ਖੁਦ ਦੇ ਵੀ ਤਵੇ ਰਿਕਾਰਡ ਹੋਏ ਹੋਏ ਨੇ, ਉਹਨਾਂ ਨੇ ਵੀ ਆਉਣਾ ਤੇ ਉਹਨਾਂ ਨੇ ਢੱਡ ਸਾਰੰਗੀ ਦੇ ਉੱਤੇ ਨਵਦੀਪ ਗਿੱਲ ਹੋਰਾਂ ਦੇ ਨਾਲ ਉਹਨਾਂ ਨੇ ਆਪਣਾ ਸਾਰਾ ਪ੍ਰੋਗਰਾਮ ਜਿਹੜਾ ਉਹ ਵੀ ਦੇਣਾਗਾ। ਸੋ ਮੈਂ ਅੱਜ ਦੇ ਇਸ ਪ੍ਰੋਗਰਾਮ ਦੀ ਜਿੱਥੇ ਸਮੂਹ ਸਾਡੇ ਮਿੱਤਰ ਚਾਰ ਪਿਆਰਿਆਂ ਨੂੰ ਵਧਾਈ ਦਿੰਦਾ, ਉੱਥੇ ਬਾਵਾ ਸਾਹਿਬ ਦਾ ਧੰਨਵਾਦ ਕਰਦਾ। ਇੱਕ ਪਾਸੇ ਗ੍ਰਾਮੋਫੋਨ ਮਸ਼ੀਨਾਂ ਦੇ ਉੱਤੇ ਰਿਕਾਰਡ ਚੱਲ ਰਹੇ ਨੇ, ਦੂਜੇ ਪਾਸੇ ਸਾਡੀ ਲਾਈਵ ਪੇਸ਼ਕਾਰੀ ਹੋਣੀ ਆ ਤੇ ਇੱਕ ਪੱਖ ਸਾਡਾ ਅਕਾਦਮਿਕ ਤੌਰ ਤੇ ਇਸ ਸਾਰੇ ਗੀਤ ਸੰਗੀਤ ਨੂੰ ਕਿਤਾਬੀ ਰੂਪ ਦੇ ਵਿੱਚ ਸਾਂਭਣ ਦਾ ਜੋ ਉਪਰਾਲਾ ਕਰ ਰਹੇ ਨੇ, ਉਹਨਾਂ ਦੇ ਵੀ ਅਸੀਂ ਵਿਚਾਰ ਸੁਣਨੇ ਨੇ। ਸੋ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਸੋ ਮੈਂ ਬਾਵਾ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀ ਨਣਾਂ ਨੇ ਬੇਈਮਾਨੇ ਅੱਖਾਂ ਫੇਰ ਗਈ ਰਕਾਨੇ, ਨਣਾਂ ਨੇ ਬੇਈਮਾਨੇ ਅੱਖਾਂ ਫੇਰ ਗਈ ਰਕਾਨੇ, ਕਹੀ ਵੀਰ ਨੂੰ ਕਸੂਤੀ ਲੁੱਤੀ ਲਾਈ ਨਣਦੇ, ਵੀਰ ਨੂੰ ਕਸੂਤੀ ਲੁੱਤੀ ਲਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਨੀ ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ।
ਮਜ਼ਾ ਲੈ ਰਹੇ ਹੋ ਸੰਗੀਤ ਦਾ, ਪੁਰਾਣਾ ਸੱਭਿਆਚਾਰ ਇਹ ਬਾਬਾ ਜੀ ਦੀ ਹੈ। ਇਹਨਾਂ ਨੇ ਇੰਨਾ ਅਮਰੀਕਾ 'ਚ ਰਹਿ ਕੇ ਵੀ ਆਪਣੇ ਜੜ੍ਹਾਂ ਪੰਜਾਬ 'ਚ ਹੀ ਨੇ, ਆਪਦੇ ਘਰ 'ਚ ਹੀ ਨੇ। ਇੱਕ ਹੋਰ ਮੈਂ ਗੱਲ ਕਹਿਣ ਲੱਗਿਆ ਗਾ ਵੀ ਜਿਹੜੇ ਸਪੀਕਰ ਵਾਲੇ ਭਾਈ ਸੀਗੇ, ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ ਉਹਨਾਂ ਨੂੰ। ਇਹਨਾਂ ਨੇ, ਬਾਬਾ ਜੀ ਨੇ ਨਵਾਂ ਇੱਕ ਹੌਸਲਾ ਦਿਖਾ ਕੇ ਇਹਨਾਂ ਨੂੰ ਇੱਕ ਦੁਬਾਰੇ ਤੋਂ ਜੀਵਿਤ ਕੀਤਾ, ਜਾਨ ਪਾਈ ਆ, ਆਕਸੀਜਨ ਪਾਈ ਆ, ਮੈਂ ਤਾਂ ਇਹੀ ਕਹੂੰਗਾ। ਉਹ ਇਹਨਾਂ ਤੋਂ ਖੁਸ਼ ਵੀ ਨੇ, ਅਸੀਸਾਂ ਵੀ ਦਿੰਦੇ ਨੇ ਤੁਹਾਨੂੰ।
ਰਾਤਾਂ ਕਾਲੀਆਂ ਖੱਲੀ ਨੂੰ ਡਰ ਆਵੇ, ਸੱਸੇ ਨੀ ਮੰਗਾ ਦੇ ਢੋਲ ਨੂੰ, ਸੱਸੇ ਨੀ ਮੰਗਾ ਦੇ ਢੋਲ ਨੂੰ।
ਸਾਡੇ ਕੋਲ ਪਹੁੰਚੇ ਨੇ ਮਾਸਟਰ ਕੇਵਲ ਸਿੰਘ ਜੀ, ਗੁਰੂ ਸਰਦਾਰ ਜੋਰਾ ਸਿੰਘ ਜੀ, ਬੀ ਐਸ ਐਨ ਐਲ ਪ੍ਰਧਾਨ ਇੰਡੀਆ ਵਾਲਿਆਂ, Sardar Mahinderpal Singh ji, road inspector P W D, Piara Singh Khalsa Malerkotla ਅਤੇ ਹੋਰ ਹਿੰਮਤਪੁਰਾ ਸਿੰਦਰ ਸਿੰਘ ਜੀ। ਤੇ ਮੇਰੇ ਕੋਲ ਕਾਪੀ ਆ ਜਾਂਦੇ, ਮੈਂ ਲਗਭਗ ਸਾਰਿਆਂ ਦੀ ਬੋਲ ਦੂੰਗਾ ਛੇਤੀ ਛੇਤੀ। ਤੇ ਹੁਣ ਮੈਂ ਬੇਨਤੀ ਕਰਦਾ ਵੀ ਆਪਾਂ ਇੱਕ ਦੋ ਗੀਤ ਹੋਰ ਸੁਣ ਲਈਏ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆਪਣਾ ਪ੍ਰੋਗਰਾਮ ਫੇਰ ਸ਼ੁਰੂ ਕਰੀਏ। ਪਹੁੰਚ ਲੈਣੇ।
ਆਪ ਚੁੱਕਦਾ ਹੱਲ ਪੰਜਾਲੀ ਸਾਨੂੰ ਚੁਕਾਉਂਦਾ ਜੀ, ਰੁੜ ਪੁੜ ਜਾਣੀ ਦਿਆ ਮੈਂ ਵੱਡਿਆਂ ਦੀ ਧੀ, ਰੁੜ ਪੁੜ ਜਾਣੀ ਦਿਆ।
ਉਹ ਕਿਹੜੀ ਗੱਲੋਂ ਫੜੀ ਉਦਾਸੀ ਪੈ ਗਈ ਮਾਰ ਕੇ ਕੁੰਡਾ ਨੀ ਰੁੜ ਪੁੜ ਜਾਣੀ ਦੀਏ, ਮੈਂ ਲੰਬੜਾਂ ਦਾ ਮੁੰਡਾ ਨੀ ਰੁੜ ਪੁੜ ਜਾਣੀ ਦੀਏ।
ਸਰਦਾਰ ਹਰਚਰਨ ਸਿੰਘ ਗਰੇਵਾਲ ਤੇ ਪੰਜਾਬ ਦੀ ਕੋਇਲ ਸੁਰਿੰਦਰ ਕੌਰ, ਇਹ ਉਹਨਾਂ ਦੀ ਆਵਾਜ਼ ਦੇ ਵਿੱਚ ਰਿਕਾਰਡ ਚੱਲ ਰਹੇ ਸੀਗੇ, ਜੋ ਕਿ ਇੰਨੇ ਮਿੱਠੇ ਤੇ ਇੰਨੇ ਪਿਆਰੇ ਦਿਲਾਂ ਦੇ ਵਿੱਚ ਉਤਰਨ ਵਾਲੇ। ਇਸ ਤਰ੍ਹਾਂ ਚੱਲੂ। ਤੇ ਆਪਣੇ ਕੋਲੇ ਉਹ ਜਥਾ ਵੀ ਪਹੁੰਚ ਚੁੱਕਿਆ ਹੈ, ਸਰਦਾਰ ਹਰਵਿੰਦਰ ਸਿੰਘ ਜਲਾਲ ਮਾਨਕ ਦੇ ਪਿੰਡੋਂ, ਜੋ ਕਿ ਆਪਣਾ ਪੁਰਾਣਾ ਸੱਭਿਆਚਾਰ ਤੁਹਾਡੇ ਕੋਲੇ ਲੈ ਕੇ ਆਉਣਗੇ।
ਲਾਗੇ ਬੈਠ ਦਿਲਾਂ ਦੀਆਂ ਫੋਲ, ਮੈਂ ਤੇਰੀ ਸੰਮੀ ਤੇ ਓਏ, ਤੇ ਮੈਂ ਤੇਰੀ ਸੰਮੀ ਤੇ ਤੂੰ ਮੇਰਾ ਢੋਲ।
ਬਈ ਹੱਟੀ ਹੱਟੀ ਫਿਰੇ ਪੁੱਛਦੀ, ਉਹਨੂੰ ਆਵੇ ਨਾ ਪਸੰਦ ਕਿਤੋਂ ਡੋਰੀ। ਬਈ ਮਾਲਕਾਂ ਦਾ ਧੰਨ ਜਿਗਰਾ, ਜੇ ਨਾ ਕੱਲੀਏ ਮਜ਼ਾ ਜਣ ਤੋਰੀ। ਬਈ ਹੱਟੀ ਹੱਟੀ ਫਿਰੇ ਪੁੱਛਦੀ।
ਮੈਂ ਸਰਦਾਰ ਪਿਆਰਾ ਸਿੰਘ ਖਾਲਸਾ ਨੂੰ ਦੋ ਮਿੰਟ ਲਈ ਬੇਨਤੀ ਕਰਦਾ ਵੀ ਆਪਦੇ ਬਲ ਬਲਬਲੇ ਇੱਥੋਂ ਦੇ ਕਹਿ ਕੇ ਬਹੁਤ ਟਾਈਮ ਤੋਂ ਆਏ ਹੋਏ ਨੇ, ਵੀ ਉਹਨਾਂ ਨੂੰ ਕੀ ਮਹਿਸੂਸ ਹੋ ਰਿਹਾ ਹੈ, ਕਿਵੇਂ ਲੱਗ ਰਿਹਾ ਹੈ। ਇਹ ਪਿਆਰਾ ਸਿੰਘ ਖਾਲਸਾ ਮਲੇਰਕੋਟਲਾ ਦੋ ਦੋ ਮਿੰਟ ਤੁਹਾਡੇ ਨਾਲ ਉਹ ਰੂਬਰੂ ਹੋਣਗੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਆਪਾਂ ਛੇਤੀ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ।
ਪਰਮ ਸਤਿਕਾਰਯੋਗ ਪੁਰਾਣੇ ਵਿਰਸੇ ਨਾਲ, ਪੁਰਾਣੇ ਸੱਭਿਆਚਾਰ ਦੇ ਨਾਲ ਪਿਆਰ ਕਰਨ ਵਾਲੀਆਂ ਰੂਹਾਂ, ਅੱਜ ਸਰਦਾਰ ਬਲਵਿੰਦਰ ਸਿੰਘ ਜੀ ਬਾਵਾ ਉਹਨਾਂ ਦੇ ਸੱਦੇ ਦੇ ਉੱਤੇ ਇਹ ਜਿਹੜਾ ਪ੍ਰੋਗਰਾਮ, ਨਾਲੇ ਗੱਲਾਂ ਤੇ ਨਾਲੇ ਗੀਤ, ਅਸੀਂ ਪਹਿਲਾਂ ਵੀ ਤਿੰਨ ਚਾਰ ਵਾਰ ਇਹ ਪ੍ਰੋਗਰਾਮ ਅਟੈਂਡ ਕੀਤਾ ਹੈ ਤੇ ਬਹੁਤ ਹੀ ਵਧੀਆ ਇਹ ਪ੍ਰੋਗਰਾਮ ਹੁੰਦਾ ਹੈ ਤੇ ਹੁਣ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਵੱਖਰਾ ਕਰ ਦਿੱਤਾ। ਸੋ ਇਸ ਵਿਰਸੇ ਨੂੰ ਸੰਭਾਲਣ ਲਈ, ਇਸ ਵਿਰਸੇ ਦੀ ਚੰਗਿਆੜੀ ਲਾਉਣ ਵਾਲੇ, ਕਿਉਂਕਿ ਇਹ ਵਿਰਸਾ ਰੁਲਿਆ ਪਿਆ ਸੀ, ਪੁਰਾਣਾ ਸੱਭਿਆਚਾਰ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਸਾਨੂੰ ਵੀ ਇਹ ਚਿਣਗ ਸੀ, ਜਦੋਂ ਕਿਤੇ ਪਿੰਡ ਦੇ ਵਿੱਚ ਸਪੀਕਰ ਲੱਗਣਾ ਸਾਡੇ ਗਲੀ ਮੁਹੱਲੇ ਦੇ ਵਿੱਚ ਨੇੜੇ ਤੇੜੇ, ਅਸੀਂ ਜ਼ਰੂਰ ਉਹ ਸਪੀਕਰ ਦੇ ਕੋਲ ਜਾ ਕੇ ਬਹਿ ਜਾਣਾ। ਜਿਸ ਤਰ੍ਹਾਂ ਭਾਈ ਸਾਹਿਬ ਚਾਬੀ ਗੇੜਦੇ ਨੇ, ਸਾਨੂੰ ਚਾਬੀ ਗੇੜਨ ਤੇ ਲਾ ਲੈਣਾ। ਉਹ ਕਈ ਵਾਰੀ ਚਾਬੀ ਇੰਨੀ ਭਰ ਦੇਣੀ, ਉਹ ਫੰਨਾ ਟੁੱਟ ਜਾਣਾ। ਉਹਨਾਂ ਨੇ ਫਿਰ ਹੋਰ ਮਸ਼ੀਨ ਲੈ ਕੇ ਆਉਣੀ। ਅਸੀਂ ਘਰੋਂ ਕਈ ਵਾਰੀ ਕੁੱਟ ਖਾਧੀ ਜੀ, ਸਾਡੇ ਮਹਾਰਾਜ ਜੀ ਨੇ, ਸਾਡੇ ਪਿਤਾ ਜੀ ਨੇ ਕੁੱਟਿਆ ਵੀ ਤੁਹਾਨੂੰ ਇਹ ਕੀ ਤੁਸੀਂ ਰਾਤ ਨੂੰ ਦਸ ਦਸ ਵਜੇ ਤੱਕ ਸਪੀਕਰ ਕੋਈ। ਇਹ ਚਾਅ ਹੁੰਦਾ ਸੀ ਇੱਕ ਮਨ ਦੇ ਵਿੱਚ ਵੀ ਯਾਰ ਉਹ ਨਰਿੰਦਰ ਬੀਬਾ ਦਾ ਗੀਤ ਆਇਆ, ਉਹ ਵੀ ਸੁਣਨਾ। ਬੇਸ਼ੱਕ ਖੁੱਲ੍ਹਾ ਚੱਲਦਾ ਸੀ, ਪਰ ਸਾਨੂੰ ਮੰਜਿਆਂ ਤੇ ਆ ਕੇ ਬੈਠਣ ਦਾ ਬੜਾ ਚਾਅ ਹੁੰਦਾ ਸੀ ਛੋਟਿਆਂ ਨੂੰ, ਕਿਉਂਕਿ ਉਹ ਟਾਈਮ ਹੀ ਐਸਾ ਸੀਗਾ ਜਿਸ ਟਾਈਮ ਦੇ ਵਿੱਚ ਇਹ ਪੁਰਾਣੇ ਜਿਹੜੇ ਗਾਇਕ ਸੀਗੇ, ਬਹੁਤ ਸਾਫ਼ ਸੁਥਰੀ ਗਾਇਕੀ ਹੁੰਦੀ ਸੀ, ਕਲੀਆਂ ਹੁੰਦੀਆਂ ਸੀ, ਘਰਾਂ ਦੇ ਵਿੱਚ ਬਹਿ ਕੇ ਗੀਤ ਸੁਣਨ ਵਾਲੇ ਹੁੰਦੇ ਸੀ। ਅਸੀਂ ਪਹਿਲਾਂ ਹੀ ਇੱਥੇ ਬੈਠੇ ਗੱਲਾਂ ਕਰਦੇ ਸੀ ਕਿ ਜਿਹੜੇ ਗੀਤ ਨੇ ਪੁਰਾਣੇ ਗੀਤ, ਇਹਨਾਂ ਦੇ ਵਿੱਚ ਕੋਈ ਨਾ ਕੋਈ ਤਰਕ ਹੁੰਦਾ ਸੀ, ਇਹਨਾਂ ਦੇ ਵਿੱਚ ਕੋਈ ਨਾ ਕੋਈ ਸਿੱਖਿਆ ਹੁੰਦੀ ਸੀ, ਕੋਈ ਅਮਲੀ ਦਾ ਗੀਤ ਹੁੰਦਾ ਸੀ, ਦਿਓਰ ਭਰਜਾਈਆਂ ਦੇ ਗੀਤ ਹੁੰਦੇ ਸੀ। ਇਹੋ ਜਿਹਾ ਜਿਹੜਾ ਪ੍ਰੋਗਰਾਮ ਸੀਗਾ ਉਹ ਇਹਨਾਂ ਗੀਤਾਂ ਦੇ ਵਿੱਚ ਹੁੰਦਾ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਪ੍ਰੋਗਰਾਮ ਤੁਸੀਂ ਪਤਾ ਹੀ ਆ ਤੁਹਾਨੂੰ ਵੀ ਕਿਵੇਂ ਕਿਵੇਂ ਚੱਲਦੇ ਨੇ। ਉਹ ਜਿਵੇਂ ਕਹਿੰਦੇ ਹੁੰਦੇ ਨੇ ਜੀ, ਉਹ ਮੈਂ ਤੇਰੇ ਵਿਆਹ ਦੇ ਟੈਂਟ ਨੂੰ ਅੱਗ ਲਾ ਦੂੰ, ਫਲਾਨਾ ਕਰ ਦੂੰ, ਢਿੰਗੜਾ ਕਰ ਦੂੰ, ਇਹ ਚੱਲ ਪਿਆ ਜੀ, ਜਿਹਦਾ ਕੋਈ ਅਰਥ ਨਹੀਂ। ਤੇ ਜ਼ਿਆਦਾ ਢੋਲ ਢਮਾਕਾ ਚੱਲਦਾ ਹੁੰਦਾ। ਇੱਕ ਪਿੰਡ ਦੇ ਵਿੱਚ ਇੱਕ ਸਪੀਕਰ ਚੱਲਣਾ, ਲੋਕਾਂ ਨੇ ਸਾਰੇ ਪਿੰਡ ਨੇ ਕਿ ਲਵੇ ਲਾਉਣੇ ਪਿੰਡਾਂ ਵਾਲਿਆਂ ਨੇ ਵੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਵਾਜ਼ਾਂ ਜਾਂਦੀਆਂ ਸੀ ਤੇ ਸਾਰੇ ਇੰਜੋਏ ਲੈਂਦੇ ਕਰਦੇ ਸੀ। ਹੁਣ ਕੀ ਹੈ ਜੀ, ਘਰ ਦੇ ਵਿੱਚ ਇੱਕ ਪੈਲਸ ਦੇ ਵਿੱਚ ਬੰਨ੍ਹਵਾਂ ਦਾ ਪ੍ਰੋਗਰਾਮ ਹੁੰਦਾ, ਉੱਥੇ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਅਟੈਕ ਹੀ ਆ ਜਾਂਦਾ। ਇਸ ਤਰ੍ਹਾਂ ਦੇ ਸਾਊਂਡ ਉੱਚੇ ਉੱਚੇ ਸਾਊਂਡ ਚੱਲਦੇ ਨੇ, ਛੋਟੇ ਬੱਚੇ ਸੁਣ ਨਹੀਂ ਸਕਦੇ, ਗੋਲੀਆਂ ਚੱਲਦੀਆਂ ਨੇ, ਕਿੱਥੋਂ ਤੱਕ ਕਿ ਬੁਰਾ ਹਾਲ ਹੋ ਜਾਂਦਾ ਹੈ। ਜਿਹੜਾ ਪਹਿਲਾਂ ਵਾਲਾ ਸੱਭਿਆਚਾਰ ਸੀ, ਬਹੁਤ ਹੀ ਵਧੀਆ ਸੱਭਿਆਚਾਰ ਸੀ, ਬਹੁਤ ਹੀ ਸਾਫ਼ ਸੁਥਰੇ ਗੀਤ, ਆਪਣੀਆਂ ਭੈਣਾਂ ਮਾਵਾਂ ਦੇ ਵਿੱਚ ਬਹਿ ਕੇ ਦੁੱਲਾ ਭੱਟੀ ਹੋਰ ਐਰਾ ਵਗੈਰਾ ਜਿਹੜੇ ਇਸ ਤਰ੍ਹਾਂ ਦੇ ਸੱਭਿਆਚਾਰ ਦੇ ਜਿਹੜੇ ਉਹ ਸੀਗੇ, ਉਹ ਸੁਣਦੇ ਸੀਗੇ। ਪਰ ਹੁਣ ਤਾਂ ਜਿਹੜੀਆਂ ਗੱਲਾਂ ਨੇ ਕੁਝ ਹੋਰ ਹੀ, ਯੁੱਗ ਨੇ ਪਲਟਾ ਲੈ ਲਿਆ, ਹੋਰ ਹੀ ਗੱਲਾਂ ਬਣ ਗਈਆਂ। ਸੋ ਇਹ ਜਿਹੜਾ ਸੱਭਿਆਚਾਰ ਆ, ਪੁਰਾਣੇ ਗੀਤ ਦੇਖੋ, ਪੁਰਾਣੇ ਪੱਥਰ ਦੇ ਰਿਕਾਰਡਾਂ ਨੂੰ ਸਾਂਭ ਕੇ ਅਸੀਂ ਵੀ ਕੀ ਕਰਦੇ ਹੁੰਦੇ ਸੀ, ਸਾਨੂੰ ਚਾਅ ਹੁੰਦਾ ਸੀਗਾ, ਆਹ ਜਿਹੜੀਆਂ ਸੂਈਆਂ ਪਾਉਂਦੇ ਨੇ, ਸੂਈਆਂ ਅਸੀਂ ਡੱਬੀਆਂ 'ਚ ਇਕੱਠੀਆਂ ਕਰ ਲੈਣੀਆਂ। ਇਹ ਹੁੰਦਾ ਕੁਛ ਨਹੀਂ ਸੀ ਉਹਦੇ ਨਾਲ, ਚੱਲੀਆਂ ਘਸੀਆਂ ਹੁੰਦੀਆਂ ਸੀ, ਪਰ ਉਹ ਚਾਅ ਹੁੰਦਾ ਸੀ ਬੱਚਿਆਂ ਨੂੰ। ਸੋ ਜਿਹੜਾ ਇਹ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨ ਕਰਾਉਣੇ ਆ, ਬਾਬਾ ਜੀ ਜਿਹੜਾ ਇਹ ਯਮਲਾ ਜੱਟ ਜੀ ਦਾ ਯਾਦਗਾਰੀ ਮੇਲਾ ਮਨਾਉਂਦੇ ਆ, ਤੇ ਅਸੀਂ ਕਈ ਮੇਲੇ ਅਟੈਂਡ ਕੀਤੇ ਨੇ, ਬਹੁਤ ਹੀ ਆਨੰਦ ਆਉਂਦਾ ਹੈ, ਬਹੁਤ ਵਧੀਆ ਸਾਫ਼ ਸੁਥਰੀ ਗਾਇਕੀ ਹੁੰਦੀ ਹੈ। ਇਹਨਾਂ ਨੂੰ ਵੀ ਇੱਕ ਅਮਰੀਕਾ ਤੋਂ ਆ ਕੇ ਜਿਸ ਤਰ੍ਹਾਂ ਇਹ ਆਪਣੇ ਸਾਰਿਆਂ ਨੂੰ ਇਕੱਠੇ ਕਰਕੇ ਮੇਲੇ ਲਾਉਂਦੇ ਨੇ ਜਾਂ ਸੱਭਿਆਚਾਰ ਪ੍ਰੋਗਰਾਮ ਕਰਾਉਂਦੇ ਨੇ, ਇਹ ਵੀ ਇਹਨਾਂ ਦੀ ਇੱਕ ਬਹੁਤ ਵੱਡੀ ਦੇਣ ਹੈ ਬਾਬਾ ਜੀ ਦੀ। ਸੋ।
ਜਿੰਨੇ ਵੀ ਅਸੀਂ ਵੀ ਦੂਰੋਂ ਚੱਲ ਕੇ ਭਾਈ ਸਾਹਿਬ ਮੇਰੇ ਕੋਲ ਚੱਲਣਾ, ਕਈ ਅੜਿੱਕਿਆਂ ਨੂੰ ਪਾਰ ਕਰਦੇ ਹੋਏ ਅਸੀਂ ਆਖਿਆ ਜੀ ਜ਼ਰੂਰ ਜਾਵਾਂਗੇ, ਕਿਉਂਕਿ ਪਿਆਰ ਹੀ ਇੰਨਾ, ਲਗਨ ਹੀ ਇੰਨੀ ਹੋ ਗਈ। ਸੋ ਜਿੱਥੇ ਜਿੱਥੇ ਜਿੰਨੇ ਜਿੰਨੇ ਮੇਰੇ ਵੀਰ ਪਹੁੰਚੇ ਨੇ, ਮੈਂ ਤਾਂ ਬੜਾ ਖੁਸ਼ ਹੁੰਦਾ ਪੁਰਾਣੇ ਗੀਤ ਸੁਣ ਕੇ। ਕਈ ਵਾਰੀ ਸਾਡੇ ਭੁੱਲੇ ਭਾਲੇ ਵੀ ਹੁੰਦੇ, ਉਹ ਵੀ ਯਾਦ ਆ ਜਾਂਦੇ ਨੇ ਕਿ ਕਿਸ ਤਰ੍ਹਾਂ ਮਤਲਬ ਪੁਰਾਣੇ ਗਾਇਕ ਦੁਗਾਣੇ ਜਾਂ ਸੋਹਲੇ ਗੀਤ ਗਾਉਂਦੇ ਸੀ, ਕਿੰਨੇ ਆਨੰਦ ਬਣਦਾ ਸੀਗਾ। ਸੋ ਮੈਨੂੰ ਇੱਕ ਗੱਲ ਯਾਦ ਆ ਗਈ, ਮੈਂ ਇੱਕ ਵਾਰੀ ਕਿਤਾਬ ਪੜ੍ਹੀ ਚਰਨ ਸਿੰਘ ਸਾਫਰੀ ਦੀ। ਉਹਨਾਂ ਦੇ ਵਿੱਚ ਕਿਤਾਬ ਦੇ ਵਿੱਚ ਮੂਹਰੇ ਭੂਮਿਕਾ ਸੀ, ਕਹਿੰਦੇ ਜੀ ਮੈਂ ਇੱਕ ਅਖੰਡ ਪਾਠ ਦੇ ਭੋਗ ਤੇ ਚਲਿਆ ਗਿਆ। ਕਹਿੰਦੇ ਉਹ ਭੋਗ ਪੈਣ ਦੀ ਦੇਰ ਸੀ, ਮਗਰ ਦੂਜੇ ਗਾਣੇ ਲੱਗ ਗਏ। ਉਹ ਕਹਿੰਦਾ ਮੈਂ ਜਾ ਕੇ ਸਪੀਕਰਾਂ ਨੂੰ ਪੁੱਛਿਆ ਵੀ ਯਾਰ ਤੁਹਾਡੇ ਕੋਲ ਕੋਈ ਧਾਰਮਿਕ ਗੀਤ ਨਹੀਂ ਹੈ? ਉਹ ਕਹਿੰਦਾ ਜੀ ਮੇਰੇ ਕੋਲ ਕੋਈ ਧਾਰਮਿਕ ਗੀਤ ਨਹੀਂ, ਜਿਹੜਾ ਪਏ ਨੇ ਮੈਂ ਚੱਕ ਕੇ ਇਹੀ ਲਾਤੇ। ਇਹਨੇ ਚਰਨ ਸਿੰਘ ਸਾਫਰੀ ਨੇ ਉਹਦੇ ਸਹੁੰ ਪਾ ਲਈ ਵੀ ਮੈਂ ਜੋ ਗੀਤ ਲਿਖੂੰ ਮੈਂ ਧਾਰਮਿਕ ਗੀਤ ਲਿਖੂੰ। ਚਰਨ ਸਿੰਘ ਸਾਫਰੀ ਨੇ ਵੀ ਸਾਕਾ ਸਰਹੰਦ ਕਿੰਨੇ ਗੀਤ ਨਗਰੀਬਾਂ ਨੇ ਗਾਏ ਨੇ, ਕਿੰਨੇ ਮਤਲਬ ਕਿ ਉਹਨਾਂ ਦੇ ਗੀਤ ਰਿਕਾਰਡਿੰਗ ਹੋਏ ਨੇ। ਸੋ ਇਹ ਵੀ ਇੱਕ ਬਹੁਤ ਵੱਡੀ ਕਲਾ ਦਾ ਨਮੂਨਾ ਹੈ। ਸੋ ਇਸ ਤਰ੍ਹਾਂ ਦੀ ਮਤਲਬ ਕਿ ਜਿੱਥੇ ਧਾਰਮਿਕ ਗੀਤ ਪਹਿਲਾਂ ਹੋਏ ਨਹੀਂ ਕਰਦੇ ਸੀਗੇ ਜਾਂ ਢਾਡੀ ਜਾਂ ਹੁੰਦੇ ਤੇ ਮਾੜੇ ਮੋਟੇ ਹੁੰਦੇ ਸੀਗੇ ਉਹ ਟਾਈਮ ਦੇ ਵਿੱਚ, ਤੇ ਜ਼ਿਆਦਾ ਨਹੀਂ ਹੁੰਦੇ ਸੀਗੇ। ਸੋ ਹੁਣ ਤਾਂ ਜਿਹੜਾ ਜਿਹੜਾ ਪ੍ਰੋਗਰਾਮ ਸੀਗਾ ਬਹੁਤ ਹੀ ਵਧੀਆ ਹੋਇਆ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਬੋਲ ਦਿਆ ਕਰੋ, ਕਈ ਵਾਰੀ ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ, ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇ ਚੱਕ ਲਿਆ ਮੋਰ ਬਣ ਕੇ ਮੇਰੀ ਡਿੱਗ ਪਈ ਚਰੀ ਦੇ ਵਿੱਚ ਗਾਨੀ।
ਨੀ ਗਾਨੀ ਤੇਰੀ ਤਾਂ ਦੇਊਂਗਾ ਜੇ ਤੂੰ ਮਿੱਤਰਾਂ ਨੂੰ ਦੇਵੇਂਗੀ ਨਿਸ਼ਾਨੀ, ਨੀ ਗਾਨੀ ਤੇਰੀ।
ਸਾਡੇ ਖੇਤਾਂ 'ਚ ਸਾਡੇ ਨਾਲ ਜੁੜੇ ਹੋਏ ਗੀਤ ਚੱਕ ਲਿਆ ਮੋਰ ਬਣ ਕੇ ਮੇਰੀ ਡਿੱਗ ਪਈ ਚਰੀ ਦੇ ਵਿੱਚ ਗਾਨੀ, ਇਹ ਸ੍ਰੀ ਸਾਬਰ ਹੁਸੈਨ ਜੀ ਅਤੇ ਪੰਜਾਬ ਦੀ ਉਹ ਮਸ਼ਹੂਰ ਗਾਇਕਾ ਜਿਨ੍ਹਾਂ ਬਾਰੇ ਜਿੰਨਾ ਵੀ ਜ਼ਿਕਰ ਕਰ ਲਈਏ ਥੋੜ੍ਹਾ, ਨਰਿੰਦਰ ਬੀਬਾ ਜੀ, ਉਹਨਾਂ ਦਾ ਸੀਗਾ। ਤੇ ਹੁਣ ਮੇਰੇ ਕੋਲੇ ਜੋ ਆਸਟ੍ਰੇਲੀਆ ਦੇ ਵਿੱਚ ਨੇ, ਫਿਰ ਵੀ ਉੱਥੇ ਹੀ ਜੁੜੇ ਹੋਏ ਨੇ, ਭਾਵੇਂ ਉਹ ਆਸਟ੍ਰੇਲੀਆ 'ਚ ਬੈਠੇ ਨੇ ਪਰ ਰੂਹ ਉਹਨਾਂ ਦੀ ਉਰੇ ਪਈ ਆ ਸਾਡੇ ਕੋਲ। ਉਹਨਾਂ ਦਾ ਫੋਨ ਆਇਆ, ਹੀਰਾ ਲਾਲ ਹਿੰਮਤਪੁਰੀਆ, ਜਿਨ੍ਹਾਂ ਨੇ ਕਿ ਇੰਨਾ ਖਜ਼ਾਨਾ ਸਾਂਭਿਆ ਹੋਇਆ, ਉਹਨਾਂ ਵੱਲੋਂ ਹੀ ਫੋਨ ਆਇਆ। ਉਹ ਕਹਿੰਦੇ ਮੇਰੀ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਹੈ, ਤੇ ਇੱਕ ਨਾਂ ਇੱਕ ਉਹਨਾਂ ਦੇ ਨਾਂ ਤੇ ਤਾੜੀ ਲਾ ਦਿਓ। ਸੋ ਆਪਣੇ ਕੋਲ ਪਹੁੰਚੇ ਨੇ ਬਿੱਕਰ ਸਿੰਘ ਸਾਪਾ, ਕੇਵਲ ਸਿੰਘ ਕੁਤਬਾ ਕਹਿ ਚੁੱਕਿਆ।
ਭੱਠੇ ਦੀਆਂ ਇੱਟਾਂ ਵਾਂਗੂ ਪਏ ਨੇ ਜਵਾਕ ਤੇਰੇ, ਭੱਠੇ ਦੀਆਂ ਇੱਟਾਂ ਵਾਂਗੂ ਪਏ ਨੇ ਜਵਾਕ ਤੇਰੇ। ਜਿਹੜੀ ਵੀ ਮੰਜੀ ਤੇ ਹੱਥ ਮਾਰਾਂ ਨੀ ਦੁੱਖਾਂ ਵਿੱਚ ਪਾ ਲਈ ਜਿੰਦੜੀ। ਛੜੇ ਹੁੰਦੇ ਸੀ ਤਾਂ ਲੈਂਦੇ ਸੀ ਬਹਾਰਾਂ ਨੀ ਦੁੱਖਾਂ ਵਿੱਚ ਪਾ ਲਈ ਜਿੰਦੜੀ।
ਵੱਟ ਵੱਟ ਪੇੜੇ ਵੇ ਤੂੰ ਆਪ ਇੱਟਾਂ ਪੱਥੀਆਂ ਨੇ, ਵੱਟ ਵੱਟ ਪੇੜੇ ਵੇ ਤੂੰ ਆਪ ਇੱਟਾਂ ਪੱਥੀਆਂ ਨੇ, ਭੱਠੇ ਵਾਲਾ ਬਣ ਕੇ ਪਥੇਰਾ ਵੇ ਮੈਂ ਨਾ ਕਿਤੋਂ ਲਿਆਂਦੇ ਮੰਗ ਕੇ, ਇਹ ਤਾਂ ਚੋਬਰਾ ਗੁਨਾਹ ਏ ਸਾਰਾ ਤੇਰਾ ਵੇ ਮੈਂ ਨਾ ਕਿਤੋਂ ਲਿਆਂਦੇ ਮੰਗ ਕੇ।
ਮੈਨੂੰ ਹੁਕਮ ਹੈ, ਆਪਣੇ ਕੋਲੇ ਪੰਜਾਬੀ ਦੇ ਸਿਰਮੌਰ ਲੇਖਕ ਹਰਭਜਨ ਸਿੰਘ, ਜੋ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ, ਜਿਨ੍ਹਾਂ ਨੇ ਖੋਜ ਭਰਪੂਰ ਕਿਤਾਬਾਂ ਲਿਖੀਆਂ ਨੇ, ਭੱਟੀ, ਧਾਲੀਵਾਲ ਅਤੇ ਹੋਰ ਉਹਨਾਂ ਬਾਰੇ ਪੂਰੀ ਖੋਜ ਕਰਕੇ ਕਿਤਾਬਾਂ ਲਿਖੀਆਂ ਨੇ। ਉਹਦੇ ਬਾਅਦ ਉਹਨਾਂ ਦੇ ਬਾਰੇ ਸਾਹਮਣੇ ਤੁਹਾਡੇ ਰੂਬਰੂ ਕਰਨ ਜਾ ਰਿਹਾ ਸ਼ਰਮਾ ਜੀ ਅਤੇ ਹਰਭਜਨ ਸਿੰਘ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਅੱਜ ਦੇ ਇਸ ਮੇਲੇ ਦੇ ਵਿੱਚ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਤੇ ਖੋਜੀ ਇਤਿਹਾਸਕਾਰ ਮਾਸਟਰ ਹਰਭਜਨ ਸਿੰਘ ਜੀ ਸੇਲਬਰਾ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੀ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ, ਖਾਸ ਕਰ ਮਾਲਵੇ ਦੇ ਇਤਿਹਾਸ ਨੂੰ ਖੋਜਣ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਸਥਾਨ ਹੈ। ਅੱਜ ਉਹ ਲੁਹਾਰਾ ਪਿੰਡ ਦੇ ਸਰਦਾਰ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਧਾਲੀਵਾਲ ਗੋਤ ਦੇ ਉੱਤੇ ਆਪਣੀ ਇਤਿਹਾਸਕ ਪੁਸਤਕ ਲਿਖੀ ਹੈ, ਉਸ ਪੁਸਤਕ ਨੂੰ ਦੁਬਾਰਾ ਸੰਪਾਦਿਤ ਕਰਨਾ ਤੇ ਉਹਦੇ ਨਾਲ ਸੰਬੰਧਿਤ ਹੋਰ ਤੱਥਾਂ ਦੀ ਖੋਜ ਕਰਕੇ ਉਸ ਨੂੰ ਪ੍ਰਕਾਸ਼ਿਤ ਕਰਨ ਲਈ ਅੱਜ ਉਹ ਲੁਹਾਰੇ ਪਿੰਡ ਦੇ ਵਿੱਚ ਉਹਨਾਂ ਦੀ ਬੇਟੀ ਦੇ ਕੋਲ ਗੱਲਬਾਤ ਵੀ ਕਰਕੇ ਆਏ ਨੇ। ਤੇ ਹੁਣ ਉਹ ਸਰਦਾਰ ਬਲਵਿੰਦਰ ਸਿੰਘ ਲੁਹਾਰਾ ਜੀ ਉਹਨਾਂ ਨੂੰ ਆਪਣੀਆਂ ਜਿਹੜੀਆਂ ਇਤਿਹਾਸਕ ਪੁਸਤਕਾਂ ਪ੍ਰਕਾਸ਼ਿਤ ਹੋਈਆਂ ਨੇ, ਉਹਨਾਂ ਦਾ ਸਤਿਕਾਰ ਸਾਹਿਤ ਇੱਕ ਸੈੱਟ ਭੇਟ ਕਰ ਰਹੇ ਨੇ। ਮਾਸਟਰ ਹਰਭਜਨ ਸਿੰਘ ਜੀ ਸੇਲਬਰਾ, ਪ੍ਰਧਾਨ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ।
ਚਲੋ, ਕਿਤਾਬਾਂ ਜੋ ਕਿ ਅਨਮੋਲ ਨੇ, ਆਪਣੇ ਬਲਵਿੰਦਰ ਸਿੰਘ ਜੀ ਧਾਲੀਵਾਲ ਨੂੰ, ਬਾਬਾ ਜੀ ਨੂੰ ਅਰਪਣ ਕਰ ਰਹੇ ਨੇ। ਪਿਆਰ ਸਤਿਕਾਰ ਉਹਨਾਂ ਦਾ, ਇਹ ਪਿਆਰ ਨੂੰ ਮੈਂ ਆਸ ਰੱਖਦਾ ਬਾਬਾ ਜੀ ਕਬੂਲ ਕਰਨਗੇ ਤੇ ਬਹੁਤ ਵੱਡਾ ਪਿਆਰ ਹੈ। ਤਾੜੀਆਂ ਮਾਰ ਦਿਓ ਵੀ। ਠੀਕ ਹੈ ਜੀ। ਇਹਨਾਂ ਨੇ ਹੁਣ ਵੀ ਇਸ ਟਾਈਮ ਇਸ ਟਾਈਮ ਇਸ ਪਿੰਡ ਦੇ ਇੱਕ ਬਹੁਤ ਉੱਘੇ ਕਲਾਕਾਰ ਲੇਖਕ ਸੀ, ਉਹਨਾਂ ਦੀ ਖੋਜ ਕਰਕੇ ਉਹਨਾਂ ਦੇ ਘਰੇ ਜਾ ਕੇ ਆਏ ਨੇ। ਹੁਣ ਵੀ ਉਹਦੇ ਵਿੱਚੋਂ ਟਾਈਮ ਕੱਢ ਕੇ ਉੱਥੇ ਗਏ ਨੇ। ਉਹ ਵੀ ਇਹਨਾਂ ਦਾ ਬਹੁਤ ਵੱਡਾ ਦੇਣ ਹੈ। ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦਾ ਇਹਨਾਂ ਨੂੰ ਪਹੁੰਚਿਆਂ ਨੂੰ, ਤੇ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹੀਆਂ ਜਿਹੀਆਂ ਰੂਹਾਂ ਦਾ ਸਾਡੇ ਨਾਲ ਮੇਲ ਕਰਾਇਆ। ਸੋ thank you. ਸਾਡੇ ਕੋਲੇ ਪਹੁੰਚੇ ਨੇ ਰਵੀ ਸੰਗੀਤ ਮੋਗਾ, ਸੁਖਦੇਵ ਸਿੰਘ ਮੋਠਾ, ਹਾਕਮ ਸਿੰਘ ਧਾਲੀਵਾਲ ਗਹਿਰਾ, ਬਲਜਿੰਦਰ ਸਿੰਘ ਕਾਲਾ ਭਦੌੜ, ਜੋ ਕਿਸੇ ਜਾਣ ਪਛਾਣ ਦੇ ਮੁਤਾਜ ਨਹੀਂ, ਇਹ ਸਾਰੇ ਸਪੀਕਰ ਵਾਲੇ ਨੇ ਬੈਠੇ ਨੇ ਸਾਹਮਣੇ।
ਤੇ ਨਛੱਤਰ ਸਿੰਘ ਸੱਤਾ ਮੋਗਾ, ਤੇ ਕੇਵਲ ਸਿੰਘ ਦੇ ਮਿੱਤਰ ਨੇ, ਇਹ ਵੀ ਬਹੁਤ ਮੇਰੇ ਪਿਆਰੇ ਨੇ ਮਿੱਤਰ। ਕੇਸਰ ਸਿੰਘ, ਬੋਹੜ ਸਿੰਘ ਬੰਬ, ਇਹ ਵੀ ਸਾਡੇ ਕੋਲ ਪਹੁੰਚੇ ਨੇ।
ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਓ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਮੈਂ ਹੁਣ ਇਹ ਤੋਂ ਪਹਿਲਾਂ ਥੋੜਾ ਜਿਹਾ ਇੱਕ ਹੋਰ ਸਾਡਾ ਕੰਮ ਹੈਗਾ, ਸਾਡੇ ਕੋਲੇ ਲੰਗੋਜ ਵਾਲੇ ਭਾਈ ਆਏ ਹੋਏ ਨੇਗੇ, ਸੁਖ ਸਿੱਧੂ ਕੈਨੇਡਾ ਜੀ। ਇਹ ਤੁਹਾਡੇ ਨਾਲ ਜਿਹੜੀਆਂ ਅਲੋਪ ਹੋ ਚੁੱਕੀਆਂ ਸਾਡੀਆਂ ਸਾਜ਼, ਮੱਟੀਆਂ ਵੀ ਕਹਿੰਦੇ ਨੇ ਉਹਨਾਂ ਨੂੰ, ਅਲਗੋਜੇ, ਉਹ ਤੁਹਾਨੂੰ ਉਹਨਾਂ ਦੇ ਵਿੱਚ ਮੁਗਧ ਕਰਨਗੇ। ਸੋ ਮੈਂ ਬੇਨਤੀ ਕਰਦਾ ਵੀਰ ਜੀ ਨੂੰ ਆਉਣ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ। ਆ ਜਾਓ ਜੀ ਇੱਥੇ।
ਗੁਰੂ ਸਾਹਿਬਾਨਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਹਿਬ ਦੀ ਬਦੌਲਤ ਆਪ ਰੱਬ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਇੱਥੇ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਆਈਆਂ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਮੀਡੀਆ ਦਾ ਜੋ ਲਾਈਵ ਚੱਲ ਰਿਹਾ ਹੈ ਔਰ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਕਿਉਂਕਿ ਜੋ ਫੋਕ ਸਾਜ਼ ਸਾਡੇ ਤੋਂ ਵਿਸਰਦੇ ਜਾ ਰਹੇ ਹੈ, ਅਸੀਂ ਉਹਨਾਂ ਨੂੰ ਪ੍ਰਮੋਟ ਕਰਨਾ। ਜੇਕਰ ਇਹ ਸਾਜ਼ ਲਈ ਤੁਹਾਨੂੰ ਚੰਗਾ ਲੱਗਦਾ, ਇੱਕ ਵਾਰੀ ਖੁੱਲ੍ਹ ਕੇ ਤਾੜੀ ਜ਼ਰੂਰ ਲਾ ਦਿਓ, ਕਿਉਂਕਿ ਅਸੀਂ ਜਿਉਂਦਾ ਰੱਖਣਾ ਆਪਣੇ ਪੰਜਾਬੀ ਵਿਰਸੇ ਨੂੰ।
ਲਓ ਜੀ, ਇਹਦੇ ਨਾਲ ਹੀ ਕੁਛ ਲੋਕ ਗੱਲ ਹੈ, ਜੇਕਰ ਚੰਗਾ ਲੱਗਾ ਤਾੜੀ ਜ਼ਰੂਰ ਮਾਰ ਦਿਓ।